ਕੁਚੇ ਨੇ ਹਰ ਬਟਾ ਹਾਂਜੀ ਖੜੀ ਹੋ ਜੀ ਜਿਹੜਾ ਕੀ ਜਾਈਗਾ ਮੈਂ ਜੀ ਮੈਂ ਕਮਲ ਜੀ ਜੀ ਵਿੱਕੀ ਅਸੀਂ ਬਾਬਾ ਫਰੀਦ ਮੈਮੋਰੀਅਲ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਵੱਲੋਂ ਮਨੀਤ ਕੌਰ ਦੀ ਯਾਦ ਦੇ ਵਿੱਚ ਲੜਕੀਆਂ ਲਈ ਸਰਕਾਰੀ ਨੌਕਰੀਆਂ ਦੀ ਤਿਆਰੀ ਕਰਨ ਲਈ ਕੋਚਿੰਗ ਸੈਂਟਰ ਤੇ ਕਾਉਂਸਲਿੰਗ ਸੈਂਟਰ ਚਲਾਇਆ ਹੈ ਜਿਦੇ ਵਿੱਚ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਨੇ ਅਸੀਂ ਉਹਨਾਂ ਦੀ ਬਿਲਕੁਲ ਫ੍ਰੀ ਤਿਆਰੀ ਕਰਾ ਰਿਹਾ ਹਾਂ ਜਿਨ੍ਹਾਂ ਨੇ ਕਿਸੇ ਨੇ ਪੁਲਿਸ ਦਾ एग्जाम ਦੇਣਾ ਹੈ ਫੌਜ ਦਾ ਦੇਣਾ ਹੈ ਪਰਿਵਾਰੀ ਦਾ ਦੇਣਾ ਹੈ ਜਿੰਨੀਆਂ ਵੀ ਕੋਈ ਸਰਕਾਰੀ ਨੌਕਰੀ ਨਿਕਲਦੀਆਂ ਨੇ ਤੁਸੀਂ ਦੇਖ ਸਕਦੇ ਹੋ ਵੀ ਸਾਡੇ ਕੋਲ ਜਿਹੜੀ ਕਲਾਸ ਹੈ ਉਹਦੇ ਵਿੱਚ ਬਹੁਤ ਸਾਰੀਆਂ ਲੜਕੀਆਂ ਨੇ ਜਿਹੜੀਆਂ ਮਤਲਬ ਇਹਦੀ ਤਿਆਰੀ ਕਰ ਰਹੀਆਂ ਨੇ ਤੇ ਹਾਂ ਬੇਟਾ ਤੁਸੀਂ ਕਿੰਨੇ ਸਮੇਂ ਤੋਂ ਤਿਆਰੀ ਕਰ ਰਹੇ ਹੋ ਇੱਕ ਮਹੀਨਾ ਹੋ ਗਿਆ ਇੱਕ ਮਹੀਨਾ ਹੋ ਗਿਆ ਤੁਹਾਨੂੰ ਕਿਵੇਂ ਲੱਗਿਆ ਬੇਟਾ ਤਿਆਰੀ ਦਾ ਬਹੁਤ ਵਧੀਆ ਕਰਵਾ ਰਹੇ ਹਾਂ ਸਾਨੂੰ ਬਹੁਤ ਦੇ ਨੋਲੇਜ ਦੇ ਦਿੱਤਾ ਸੋਡਾ ਕੀ ਕੀਤਾ ਹੋਇਆ

ਮੈਂ ਜੀ ਉਹਨਾਂ ਨਾਲ ਜਾਵਦੇ ਗਿਆ ਹੀ ਰਹੂਗੇ ਜੀ ਵਧੀਆ ਲੱਗ ਰਿਹਾ ਹੈ ਹਾਂਜੀ ਕੋਈ ਦਿੱਕਤ ਨਹੀਂ ਆ ਰਹੀ ਮਤਲਬ ਅਸੀਂ ਇਹ ਵੀ ਬਹੁਤ ਸਾਰੀਆਂ ਲੜਕੀਆਂ ਵਾਲੇ ਆਉਂਦੀਆਂ ਨੇ ਤੇ ਸਾਡਾ ਇਹ ਤਿਗਾ ਵੀ ਆਪਾਂ ਕਿਉਂਕਿ ਲੜਕੀਆਂ ਵਾਲੇ ਜਿਹੜੀਆਂ ਉਹ ਕੋਚਿੰਗ ਤੋਂ ਵਾਂਝੀਆਂ ਰਹਿ ਜਾਂਦੀਆਂ ਨੇ ਤੇ ਉਹਨਾਂ ਨੂੰ ਉਸ ਤਰ੍ਹਾਂ ਦੇ ਪਿੰਡਾਂ ਦੀਆਂ ਬੱਚੀਆਂ ਨੂੰ ਉਸ ਤਰ੍ਹਾਂ ਦੇ ਪ੍ਰਬੰਧ ਨਹੀਂ ਮਿਲਦੇ ਤੇ ਅਸੀਂ ਚਾਹੁੰਦੇ ਆ ਵੀ ਜਿਹੜੀਆਂ ਲੜਕੀਆਂ ਨੇ ਉਹਨਾਂ ਨੂੰ ਵੱਧੋ ਵੱਧ ਅੱਛੀ ਕੋਚਿੰਗ ਦੇ ਕੇ ਕਿਉਂਕਿ ਸਾਡੇ ਜਿਹੜੇ ਦੋਸਤ ਨੇ ਚੰਡੀਗੜ੍ਹ ਤੋਂ ਉਹਨਾਂ ਨੇ ਆਪਣੀ ਉਹਦੀ ਵਾਈਫ ਦੇ ਨਾਂ ਤੇ ਮਨੀਸ਼ ਕੌਰ ਦੀ ਯਾਰ ਦੇ ਯਾਦ ਦੇ ਵਿੱਚ ਜਿਹੜਾ ਇਹ ਕੋਚਿੰਗ ਸੈਂਟਰ ਹੈ ਤੇ ਲੜਕੀਆਂ ਵਾਲੀ ਵਿਸ਼ੇਸ਼ ਤੌਰ ਤੇ ਚਲਾਇਆ ਜਾ ਰਿਹਾ ਹੈ ਮੈਂ ਲੋਂਗੋ ਆ ਗਿਆ ਲੜਕੀਆਂ ਨੂੰ ਆਲੇ ਵਾਲੇ ਪਿੰਡ ਦੀਆਂ ਲੜਕੀਆਂ ਨੂੰ ਕਰੂ ਵੀ ਇਹ ਸਾਡੇ ਕੋਲ ਸਿਰਫ 25 ਸੀਟਾਂ ਨੇ ਅਗਲਾ ਜਿਹੜਾ ਬੈਚ ਹੈ ਉਹਦੇ ਲਈ ਉਹਦਾ ਨਾਮ ਲਿਖਾਓ ਤਾਕੇ ਉਹ ਲੜਕੀਆਂ ਜਿਹੜੀ ਤਿਆਰੀ ਕਰਕੇ ਸਰਕਾਰੀ ਨੌਕਰੀਆਂ ਲੈ ਸਕਣ ਤੇ ਆਪਣੇ ਪੈਰਾਸਰ ਖੜਾ ਖੜੀਆਂ ਹੋ ਸਕਣ ਤੇ ਉਹਦੀ ਲਾਇਬ੍ਰੇਰੀ ਵੀ ਹੈਗੀ ਐ ਸਲਾਈ ਕਢਾਈ ਵੀ ਕਰਾਉਣੇ ਆ ਕੰਪਿਊਟਰ ਵੀ ਕਰਾਉਣੇ ਆ ਤੇ ਵਿਸ਼ੇਸ਼ ਤੌਰ ਤੇ ਅੱਜ ਦੀ ਵੀਡੀਓ ਬਣਾਉਣ ਦਾ ਇਹ ਹੁਭਾਵ ਸੀਗਾ ਵੀ ਇਹਨਾਂ ਲੜਕੀਆਂ ਨੂੰ ਸਮੇਂ ਦੇ ਹਾਨ ਦਾ ਬਣਾਉਣ ਵਾਸਤੇ ਜਿਹੜੀ ਸੰਸਥਾ ਸਰਕਾਰੀ ਨੌਕਰੀਆਂ ਤਿਆਰੀ ਕਰਾ ਰਹੀ ਹੈ ਇਹ ਨੇੜੇ ਮੂੜੇ ਦਾ ਦਰਵਾਜ਼ਾ ਲੋਂਗੋ ਵਾਲ ਦੇ ਵਿੱਚ ਇੱਕ ਮਹੀਨਾ ਇਹਨੂੰ ਹੋ ਗਿਆ ਤਿਆਰੀ ਕਰਾਉਂਦਿਆਂ ਨੂੰ ਤੇ ਹੋਰ ਅਗਲੇ ਬੈਚ ਵਾਸਤੇ ਜਿਹੜੀਆਂ ਲੜਕੀਆਂ ਨੇ